ਸੰਗਤ ਜੀ, ਸਾਨੂੰ 2-1.5 ਘੰਟਾ ਹੋ ਗਿਆ ਤੇ ਬਾਪੂ ਨੂੰ ਆਪਦਾ ਘਰ ਹੀ ਭੁੱਲ ਗਿਆ। ਬਾਪੂ, ਪਤਾ ਨਹੀਂ ਲੱਗਦਾ ਇੰਨੇ ਪਾਣੀ ਦੇ ਵਿੱਚ ਘਰ ਕਿੱਥੇ ਆ?
ਤੇ ਦਿਮਾਗ ਹੀ ਖਰਾਬ ਹੋ ਗਈ,
ਕੋਈ ਨਾ ਬਾਪੂ, ਜਦੋਂ ਤੱਕ ਤੇਰਾ ਘਰ ਨਹੀਂ ਲੱਭਦਾ ਸੀ ਤੈਨੂੰ ਐਦਾਂ ਨਹੀਂ ਛੱਡਦੇ।
ਪਾਣੀ 'ਚ ਨਹੀਂ ਤਰਨਾ।
ਨਹੀਂ ਨਹੀਂ, ਪਾਣੀ 'ਚ ਨਹੀਂ ਤਾਰਦੇ ਬਾਪੂ।
ਗੋਤੇ
ਬਾਪੂ, ਸੱਚੀ ਨਹੀਂ ਪਤਾ ਲੱਗਦਾ ਘਰ ਕਿੱਥੇ ਆ?
ਯਾਰ ਬੜਾ ਯਕੀਨ ਕਰ, ਮੈਨੂੰ ਨੀ ਪਤਾ ਲੱਗਦਾ ਕਿੱਥੇ ਬਹਿ ਗਿਆ।
ਉਹਦਾ ਕਿਹੜੇ ਕਿਹੜੇ ਪਿੰਡ ਜਾਣਾ?
ਭੁੱਲ ਹੀ ਗਿਆ ਨੀ।
ਪਿੰਡ ਕਿਹੜਾ? ਪਿੰਡ ਕਿਹੜਾ?
ਪਿੰਡ ਕਿਹੜਾ? ਕਾਲੇ ਕੇ ਠਾਰ ਚ ਬਹਿ ਗਿਆ।
ਕਾਲੇ ਕੇ ਠਾਠ ਜਾਣਾ।
ਗੁਰਦੁਆਰੇ ਦੇ ਲਾਗੇ ਹੀ ਆਪਣਾ ਐਨ ਘਰ।
ਬਾਪੂ, ਪਤਾ ਅਸੀਂ ਚਾਰ ਸਪੇਰੇ ਨਾ ਸਾਨੂੰ ਮਤਲਬ ਇੱਕ ਆਹ ਗੁਰਦੁਆਰਾ ਰਿਹਾ, ਮਤਲਬ ਕਾਫੀ
ਚੂਪਿਆ ਗੁਰਦੁਆਰਾ ਨੀ ਬੰਨ ਤੇ ਦਰਿਆ ਤੇ, ਉਹਦੇ ਇਸ ਬੰਨੇ ਬਹਿ ਗਿਆ ਢਾਬ ਸਰ, ਉਹਦੇ ਇਸ ਬੰਨੇ ਬਹਿ ਗਿਆ ਨਾਲ ਮੇਰੇ।
ਢਾਬਸਰ ਸਾਹਿਬ।
ਬੈਕਾਂ ਵਾਵਾ ਉਹਦੇ 6-7 ਬੈਕਾਂ ਇਕੱਠੀਆਂ ਪਾਣੀ ਵੱਧ ਨਹੀਂ।
ਸੰਗਤ ਇਹ ਬਾਪੂ ਆਪਦਾ ਘਰ ਹੀ ਭੁੱਲ ਗਿਆ, ਇੰਨਾ ਚਾਰ ਸਪੇਰੇ ਪਾਣੀ ਹੀ ਪਾਣੀ ਆ। ਤੇ ਸਾਡੇ ਕੋਲੇ ਰਾਸ਼ਨ ਵੀ ਆ, ਅਸੀਂ ਕਾਫੀ ਵੰਡੀ ਜਾਂਦੇ ਘਰਾਂ ਦੇ ਵਿੱਚ, ਦਵਾਈਆਂ ਬੂਟੀਆਂ ਵੀ ਆ। ਤੇ ਅਸੀਂ ਇਹ ਬਾਪੂ ਵਿਚਾਰੇ ਨੂੰ 7 ਘੰਟੇ ਹੋ ਗਏ ਸੀ ਉੱਥੇ ਬੰਨ ਤੇ ਬੈਠੇ ਨੂੰ।